ਲੈ ਬਿੰਦਰੇ, ਅੱਜ ਤਾਂ ਨਾ ਸਾਰੇ ਕੱਪੜੇ ਸਾਂਭ ਦਾਂਗੇ, ਨਾਲੇ ਤਾਰ ਤੇ ਪਏ ਨੇ ਕਿੰਨੇ, ਉਹ ਵੀ ਸੁੱਕੇ ਹੋਏ। ਬਿੰਦਰੇ, ਮੈਂ ਤੇਰੇ ਨਾਲ ਗੱਲ ਕਰਦੀ ਆ, ਤੂੰ ਮੇਰੇ ਨਾਲ ਬੋਲਦੀ ਵੀ ਨਹੀਂ ਹੈਗੀ। ਲੈ ਕੁੜੇ, ਮੇਰੇ ਨਾਲ ਕਾਹਦਾ ਗੁੱਸਾ ਤੇਰਾ?
ਹੋਰ ਕਿਹਦੇ ਨਾਲ ਗੁੱਸਾ ਕਰਾਂ, ਤੇਰੇ ਨਾਲ ਨਾ ਗੁੱਸਾ ਕਰਾਂ ਤਾਂ?
ਫਿਰ ਮੈਂ ਕੀ ਕੀਤਾ?
ਤੇ ਤੂੰ ਚੰਗਾ ਵੀ ਕੀ ਕੀਤਾ? ਮੈਂ ਉਹਨਾਂ ਦੇ ਨਾਲ ਜਵਾਕਾਂ ਦੇ ਐਂ ਕਹਿਨੀ ਐ ਵੀ ਚੱਲ ਚੰਗਾ, ਉਸ ਬੰਦੇ ਨੂੰ ਸਜ਼ਾ ਮਿਲ ਗਈ, ਪਰ ਤੁਸੀਂ ਨਹੀਂ ਛੱਡਣਾ ਹੀ ਐ, ਐਂ ਕਰਨਾ ਉਹ ਕਰਨਾ, ਛੱਡਤਾ। ਹੁਣ ਠੀਕ ਹੋ? ਹੋ ਗਿਆ ਮਨ ਸ਼ਾਂਤ ਤੁਹਾਡਾ? ਨਾ ਪੈ ਗਈ ਹੋਊ ਹੁਣ ਤੁਹਾਡੇ ਕਾਲਜੇ ਠੰਡ, ਹੁਣ ਤਾਂ ਹੋ ਗਏ ਹੋਵੋਗੇ ਸ਼ਾਂਤ। ਉਹਨੂੰ ਆਏ ਆ, ਉਹ ਆਏ ਆ, ਉਹ ਉੱਥੇ ਬਾਹਰ ਛੱਡਿਆਗਾ, ਬਾਹਰ ਛੱਡਿਆ। ਤੇਰਾ ਦੱਸ ਕੀ ਉਹ ਤਾਏ ਦਾ ਪੁੱਤ ਲੱਗਦਾ ਹੈਗਾ ਜਿਹੜਾ ਇੰਨਾ ਖਿੱਚਦੀ ਫਿਰਦੀ ਆ ਉਹਦੇ ਪਿੱਛੇ।
ਬਿੰਦਰੇ, ਤੈਨੂੰ ਪਤਾ ਹੈ ਆਪਣੇ ਘਰ 'ਚ ਕੀ ਕੁਛ ਚੱਲ ਰਿਹਾ ਇੰਨੇ ਟਾਈਮ ਦਾ। ਉਹੀ ਗੱਲ, ਹੁਣ ਗੰਦੇ ਬੰਦੇ ਨਾਲ ਆਪ ਥੋੜੀ ਗੰਦਾ ਹੋਣਾ ਹੈਗਾ। ਉਹ ਤਾਂ ਜਿਹੋ ਜਿਹਾ ਹੈਗਾ ਗਾ ਹੈਗਾ ਗਾ। ਨਾਲੇ ਉਹਨੂੰ ਕਿੰਨਾ ਕੁ ਟਾਈਮ ਬੰਦ ਕਰਕੇ ਰੱਖਦੇ ਹੈ, ਕਿੰਨਾ ਕੁ ਟਾਈਮ ਬੰਨੀ ਰੱਖਦੇ ਉਹਨੂੰ? ਆਖਰ ਨੂੰ ਤਾਂ ਇੱਕ ਦਿਨ ਉਹਨੂੰ ਛੁੱਟਣਾ ਹੀ ਸੀਗਾ।
ਛੱਡਣਾ ਤਾਂ ਸੀਗਾ, ਪਰ ਕੋਈ ਅਗਲੇ ਨੂੰ ਢੰਗ ਤਰੀਕੇ ਤੇ ਛੱਡੀਦਾ ਹੁੰਦਾ। ਸੋਡੇ ਵਾਂਗੂ ਨਹੀਂ ਵੀ ਜੇ ਉਹਦੀ ਸੱਸ ਤੇ ਉਹਦਾ ਸਾਲਾ ਆ ਗਏ, ਹਾਂ ਛੱਡ ਦਿਓ ਉਹਨੂੰ, ਕਰ ਲਓ ਉਹਦੀ ਸੇਵਾ ਉੱਥੇ। ਕਿਉਂ, ਕੀ ਗੱਲ ਛੱਡਣ ਨੂੰ? ਸੋਨੂੰ ਤੁਹਾਡੀ ਧੀ ਦੇ ਨਾਲ ਜਿਹੜੀਆਂ ਉਹਨੇ ਜ਼ੁਲਮ ਕੀਤੇ ਉਹ ਨਹੀਂ ਯਾਦ ਹੈਗੇ? ਉਹਦੇ ਨਾਲ ਹੁੰਦੀਆਂ ਤਾਂ ਸੋਥੋਂ ਜਰੀਆਂ ਨਹੀਂ ਗਈਆਂ।
ਯਾਦ ਨਹੀਂ ਜੋ ਕੁਛ ਉਹਨੇ ਆਪਣੇ ਨਾਲ ਕੀਤਾਗਾ, ਆਪਣੇ ਸਾਰੇ ਟੱਬਰ ਨਾਲ, ਮਨਿੰਦਰ ਨਾਲ ਜੋ ਕੁਛ ਕੀਤਾ, ਸਾਡੇ ਸਾਰੇ ਯਾਦ ਨਹੀਂ ਗੀਆਂ। ਅਸੀਂ ਉਹ ਭੁੱਲਣ ਵਾਲੀਆਂ ਗੱਲਾਂ ਨੇ ਭਲਾ ਦੀ?
ਭਾਬੀ, ਜੇ ਯਾਦ ਹੁੰਦੀਆਂ ਨਾ, ਤੁਸੀਂ ਆ ਉਹਨਾਂ ਦਾ ਸਾਥ ਨਹੀਂ ਦਿੰਦੇ ਸੀ, ਉਹਦੀ ਸੱਸ ਦਾ ਤੇ ਉਹਦੇ ਸਾਲੇ ਦਾ। ਐਵੇਂ ਹਰੇਕ ਦੇ ਬਣ ਕੇ ਬਹਿ ਜਾਂਦੇ ਹੋ।
ਬਣਨਾ ਤਾਂ ਬਿੰਦਰੇ ਤੈਨੂੰ ਪਤਾ ਹੀ ਆ ਆਪਣੇ ਪਰਿਵਾਰ ਦਾ। ਆਪਣਾ ਪਰਿਵਾਰ ਨਾ ਕਿਸੇ ਨੂੰ ਦੁਖੀ ਦੇਖ ਨਹੀਂ ਸਕਦਾ, ਆਪ ਬੇਸ਼ੱਕ ਹੋ ਜੇ।
ਆਹੋ, ਜਿਹੜੇ ਦੁੱਖ ਆ ਫਿਰ ਆਪਣੇ ਕਰਮਾਂ 'ਚ ਲਿਖੇ ਭੋਗੀ ਚੱਲੋ। ਤੁਸੀਂ ਤਾਂ ਫਿਰ ਨਾ ਤਾਂ ਪਹਿਲਾਂ ਬਾਈ ਨੇ ਕਦੇ ਕੋਈ ਇਹੋ ਜਿਹੀ ਗੱਲ ਉਹ ਕਰੀ ਹੈ। ਔਖਾ ਹੋ ਗਿਆ ਆਪਦੇ ਘਰੇ। ਜੇ ਮੇਰੇ ਪਿੱਛੇ ਲੜਾਈ ਲੜਨੀ ਹੁੰਦੀ, ਕਿੰਨੀ ਲੜ ਲੈਂਦਾ ਉਹਨਾਂ ਨਾਲ। ਅੱਜ ਨਾ ਹੋਰ ਕੁਛ ਮਿਲਦਾ, ਜਿਹੜਾ ਇੰਨੇ ਸਾਲ ਵਾਸਤੇ ਸੀ ਮਾੜਾ ਮੋਟਾ ਹਿੱਸਾ ਪੱਤੀ ਮਿਲਦਾ, ਮੈਨੂੰ ਵੀ ਆਸ ਹੁੰਦੀ ਵੀ ਆਹ ਕੁਛ ਮੇਰੇ ਕੋਲੇ ਹੈਗਾ ਹੈਗਾ। ਪਰ ਨਾ, ਘਰੇ ਬਹਿ ਜਾਊਗਾ ਚੁੱਪ ਕਰਕੇ, ਲੋਕਾਂ ਦੀਆਂ ਸੁਣ ਕੇ ਘਰੇ ਵੜਨ ਵਾਲਾ ਹੈਗਾ, ਲੋਕਾਂ ਨਾਲ ਲੜਨ ਵਾਲਾ ਨਹੀਂ। ਤਾਂ ਹੀ ਤਾਂ ਲੋਕ ਸਿਰ ਚੜ ਗਏ।
ਲੋਕ ਸਿਰ ਤਾਂ ਜ਼ਰੂਰ ਚੜੇ ਨੇ, ਫਿਰ ਹੁਣ ਉਹ ਕਰੇ ਵੀ ਕੀ? ਜਿਹੋ ਜਿਹਾ ਉਹਦਾ ਪਹਿਲੇ ਦਿਨੋਂ ਸੁਭਾਅ ਗਾ, ਉਵੇਂ ਕਰੀ ਜਾਂਦਾਗਾ। ਆ ਹੁਣ ਦੇਖ ਲੈ, ਹੁਣ ਇਹਨਾਂ ਨੇ ਮਨਿੰਦਰ ਤੇ ਆ ਨਿੱਕੇ ਨੇ ਕੀ ਕੁਛ ਕੀਤਾਗਾ, ਉਹਨੂੰ ਬੰਦ ਕਰ ਲਿਆ, ਚਾਹੇ ਕੁਛ ਵੀ ਕੀਤਾ। ਆ ਜਦੋਂ ਤੇਰੇ ਭਾਈ ਨੂੰ ਪਤਾ ਲੱਗਿਆ ਨਾ ਵੀ ਇਹਨਾਂ ਨੇ ਆਹ ਕੁਛ ਕਰ ਰੱਖਿਆਗਾ, ਉਦੋਂ ਦੇਖ ਲੈ, ਉਦੋਂ ਮੁੜ ਕੁੜ ਨਾ ਨਿੱਕੇ ਨੂੰ ਬੋਲਦਾ ਸੀਗਾ ਵੀ ਇਹਨੇ ਗਲਤ ਕੀਤਾ ਜੋ ਕੁਛ ਕੀਤਾਗਾ।
ਆਹੋ, ਜਵਾਕਾਂ ਨੇ ਤਾਂ ਗਲਤ ਕੀਤਾ, ਪਰ ਜਿਹੜੀਆਂ ਕਿੱਕਰ ਕਰਦਾ ਸੀ ਉਹ ਸਹੀ ਸੀਗੀਆਂ, ਜਵਾਕਾਂ ਦੀਆਂ ਹੀ ਗਲਤ ਸੀਗੀਆਂ।
ਸਹੀ ਤਾਂ ਨਹੀਂ ਹੈਗਾ ਬਿੰਦਰੇ, ਮੰਨਦੀ ਆ ਤੇਰੀ ਗੱਲ, ਤੇਰਾ ਗੁੱਸਾ ਨਾ ਜਾਇਜ਼ ਹੈਗਾ ਵੀ ਇਹ ਗਲਤ ਕੀਤਾ ਸੀ ਨੇ, ਵੀ ਜਿਹੜਾ ਇਹ ਗੱਲ ਕਹੀ ਸੀ ਆਪਾਂ ਨਿੱਕੇ ਨੂੰ ਵੀ ਭਾਈ ਉਹਨੂੰ ਛੱਡ ਦੇ। ਪਰ ਕਰਦੇ ਵੀ ਕੀ ਫਿਰ ਹੁਣ? ਉਹਦੇ ਤਾਂ ਦੇਖੀ ਆ ਕਿਵੇਂ ਉਹ ਤਰਲੇ ਪਾਉਂਦੀ ਤੇ ਉਹਦੀ ਮਾਂ ਤੇ ਉਹਦਾ ਭਰਾ ਕਿੰਨਾ ਤੜਫਦਾ ਸੀਗਾ।
ਭਾਬੀ, ਸ਼ਾਇਦ ਤੂੰ ਭੁੱਲ ਗਈ ਹੋਏਗੀ, ਤੜਫਦੇ ਤਾਂ ਆਪਾਂ ਵੀ ਬਹੁਤ ਸੀ ਜਿੱਦੇ ਆਪਣੀ ਕੁੜੀ ਚਾਰ ਦਿਨ ਆਪਾਂ ਨੂੰ ਥਿਆਈ ਨਹੀਂ ਸੀ। ਆਪਾਂ ਨੂੰ ਕੁਛ ਨਹੀਂ ਚੰਗਾ ਲੱਗਦਾ ਸੀ, ਮਰੇ ਸੀ ਉਸ ਦਿਨ ਆਪਾਂ, ਜਿਉਂਦੇ ਨਹੀਂ ਸੀਗੇ।
ਮੈਨੂੰ ਪਤਾ ਹੈ ਜੋ ਕੁਛ ਆਪਣੇ ਟੱਬਰ ਨਾਲ ਹੋਈ ਹੈਗੀ। ਜਦੋਂ ਮਨਿੰਦਰ ਇੰਨੇ ਦਿਨ ਘਰੋਂ ਬਾਹਰ ਰਹੀ ਹੈ, ਮੈਨੂੰ ਪਤਾ ਵੀ ਮੇਰੇ ਤੇ ਕੀ ਬੀਤੀ ਹੈਗੀ। ਪਰ ਹੁਣ ਕਰੀਏ ਵੀ ਕੀ? ਹੁਣ ਉਹ ਗੰਦੇ ਬੰਦੇ ਨਾਲ ਗੰਦਾ ਥੋੜੀ ਬਣਨਾ ਆਪਾਂ ਨੇ।
ਬਾਕੀ ਤੇਰੇ ਕੱਲੀ ਤੇ ਨਹੀਂ ਬੀਤੀ, ਸਾਰਿਆਂ ਤੇ ਹੀ ਬੀਤੀ ਹੈਗੀ। ਸਾਰਿਆਂ ਨੇ ਦੁੱਖ ਸੁੱਖ ਦੇਖਿਆ ਹੈਗਾ, ਕੋਈ ਤੂੰ ਜ਼ਿਆਦੇ ਨਹੀਂ ਦੇਖਿਆ। ਜੇ ਨਹੀਂ ਤੁਸੀਂ ਕੋਈ ਮੂਹਰੇ ਲਾ ਕੇ ਕੰਮ ਕਰਨਾ ਹੁੰਦਾ ਨਾ, ਸਾਡੇ ਮਗਰ ਲੱਗ ਜਾ ਕਰੋ। ਜਿਵੇਂ ਅਸੀਂ ਕਹਿੰਦੇ ਆ ਨਾ, ਕੋਈ ਅਸੀਂ ਗਲਤ ਨਹੀਂ ਕਹਿੰਦੇ ਵੀ ਅਸੀਂ ਕੋਈ ਗਲਤ ਕਰਦੇ ਆਂ। ਜਦੋਂ ਅਗਲੇ ਨੇ ਗਲਤੀ ਕਰੀ ਨਾ, ਫਿਰ ਉਹਨੂੰ ਉਹਦਾ ਅਹਿਸਾਸ ਤਾਂ ਹੋਣਾ ਚਾਹੀਦਾ। ਆਪਾਂ ਵੀ ਅਗਲੇ ਨੂੰ ਜਵਾਬ ਦਿਓ ਉਹ ਜਿਹਾ।
ਦਿੱਤਾ ਤਾਂ ਹੈਗਾ ਜਵਾਬ। ਹੁਣ ਬੰਨ ਕੇ ਉਹਦੇ ਨਾਲ ਬੇਸਕੀ ਥੋੜੀ ਕੀਤੀ ਆ। ਜੇ ਬੰਦੇ ਦਾ ਪੁੱਤ ਹੋਊ ਫੇਰ ਹੀ ਸੁਧਰੂਗਾ, ਜੇ ਉਹੀ ਗੱਲ ਉਹ ਹੋਈ ਕੁੱਤੇ ਦੀ ਪੂਛ।
ਚੱਲ ਕੁਛ ਵੀ ਹੈ, ਕੁੱਤੇ ਦੀ ਪੂਛ ਚਾਹੇ ਕੋਈ ਵੀ ਹੈ, ਪਰ ਸੋਨੂੰ ਉਹਦਾ ਸਾਥ ਨਹੀਂ ਦੇਣਾ ਚਾਹੀਦਾ। ਮੈਨੂੰ ਇਸ ਗੱਲ ਤੋਂ ਤੁਸੀਂ ਭੈੜੇ ਲੱਗਦੇ ਹੋ ਦੋਨੇ ਜਾਣੇ, ਜਦੋਂ ਤੁਸੀਂ ਅਹ, ਜਿਨ੍ਹਾਂ ਨੇ ਆਪਣੇ ਨਾਲ ਗਲਤੀਆਂ ਕੀਤੀਆਂ ਉਹਦੀ ਸਪੋਰਟ ਤੇ ਹੋਗੇ। ਆਪਦੇ ਬੱਚਿਆਂ ਵਾਸਤੇ ਸੋਚਦੇ ਨਹੀਂ, ਲੋਕਾਂ ਵਾਸਤੇ ਤੁਸੀਂ ਬਾਹਲਾ ਸੋਚਦੇ।
ਕੋਈ ਸਪੋਰਟ ਨਹੀਂ ਕਰਦੇ ਹੈਗੇ ਅਸੀਂ। ਕਾਹਦੀ ਸਪੋਰਟ ਕੀਤੀ ਆ ਉਹਨਾਂ ਦੀ?
ਬਸ ਭਾਬੀ, ਮੈਨੂੰ ਨਹੀਂ ਬਾਹਲਾ ਫਿਰ ਉਹ ਹੁੰਦਾ ਹੁਣ।
ਦੱਸ ਕੀ ਕਰਾਂ? ਹਾਂ, ਬਿੰਦਰ ਕਿਹੜਾ ਕਦੇ ਮੇਰੇ ਨਾਲ ਗੁੱਸੇ ਨਹੀਂ ਤੀ ਹੋਈ, ਕਦੇ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਸੀ ਕੀਤੀ, ਤੇ ਅੱਜ ਦੇਖ ਲੈ ਕਿਵੇਂ ਬੋਲਦੀ ਆ ਮੈਨੂੰ। ਦੱਸ ਮੇਰਾ ਕੀ ਕਸੂਰ ਹੈ ਇਹਦੇ ਵਿੱਚ?
ਮੈਂ ਕੀ ਮਾੜਾ ਕਰਤਾ ਇਹਨਾਂ ਦਾ? ਜੇ ਮੈਂ ਇਹਨਾਂ ਦਾ ਚੰਗਾ ਕਰਦੀ ਆ ਤਾਂ ਵੀ ਮੈਨੂੰ ਹੀ ਬੁਰਾ ਕਹਿਣਗੀਆਂ। ਪਤਾ ਨਹੀਂ ਕਿੱਦੇ ਮੇਰਾ ਖਹਿੜਾ ਛੁੱਟੂਗਾ ਵੀ ਕਿ ਨਹੀਂ ਛੁੱਟੂਗਾ ਇਹਨਾਂ ਤੋਂ। ਚਲੋ ਉਹ ਤਾਂ ਜਿਹੋ ਜਿਹਾ ਹੈਗਾ ਹੈਗਾ। ਲੈ ਤੂੰ ਚਾਰ ਦਿਨ ਆਈ ਆ, ਵੀ ਹੱਸ ਲੈ, ਖੇਡ ਲੈ, ਦੋ ਮਿੰਟ ਕੋਈ ਗੱਲ ਚੱਜ ਦੀ ਕਰ ਲੈ। ਨਾ, ਮੈਂ ਹੀ ਚੰਦਰੀ ਆ, ਮੈਨੂੰ ਕੀ ਲੋੜ ਸੀ ਪੁੱਛਣ ਦੀ ਵੀ ਭੈਣੇ ਤੂੰ ਕਦੋਂ ਜਾਏਂਗੀ? ਮੈਂ ਤਾਂ ਐ ਸੋਚਿਆ ਸੀ ਵੀ ਚੱਲ ਵਿਚਾਰੀ ਆਈ ਐ, ਵਧੀਆ ਗੱਲਾਂ ਕੀਤੀਆਂ ਮੇਰੇ ਨਾਲ, ਵੀ ਮੱਠੀਆਂ ਦੀਆਂ ਭੋਰਾ ਬਣਾ ਦੂੰਗੀ। ਮਾਂ ਕੀ ਬਾਗੀ, ਮੇਰੇ ਤੇ ਹੱਥ ਧੋ ਕੇ ਮਗਰ ਹੀ ਪੈ ਗਈਆਂ। ਚੱਲ ਪੈਸਾ ਕੋਟਾ ਆਪਦਾ, ਬਾਣੀਏ ਨੂੰ ਦੋਸ। ਜੇ ਮੇਰਾ ਬੰਦਾ ਹੀ ਚੱਜ ਦਾ ਹੋਵੇ, ਮੈਨੂੰ ਕੀ ਲੋੜ ਹੈ ਇਹਨਾਂ ਦੀਆਂ ਸੁਣਨ ਦੀ? ਮਾਂ ਨੂੰ ਫੋਨ ਲਾਉਣੀ ਆ। ਹੁਣ ਕਹਿ ਦੇਣਗੀਆਂ ਮਾਂ ਨੂੰ ਫੋਨ ਲਾਤਾ। ਚੱਲ ਪਰਾਂ ਬੈਠੀ ਆ।
ਹੈਲੋ, ਸਤਿ ਸ੍ਰੀ ਅਕਾਲ ਮੰਮੀ। ਬਸ ਠੀਕ ਆ, ਤੈਨੂੰ ਪਤਾ ਇਸ ਘਰ 'ਚ ਮੈਂ ਠੀਕ ਵੀ ਕਦੇ ਰਹਿ ਸਕਦੀ ਹਾਂ? ਹੋਣਾ ਕੀ ਆ, ਤੈਨੂੰ ਘਰੋਂ ਨਿਕਲ ਨਹੀਂ ਦਿੱਤਾ ਇਹਨਾਂ ਨੇ, ਉਦੋਂ ਹੀ ਮੇਰੇ ਹੱਥ ਧੋ ਕੇ ਮਗਰ ਪੈ ਗਈਆਂ। ਬਸ ਮੈਂ ਤਾਂ ਉਹੀ ਸਵੈ ਕੇ ਹੀ ਪੁੱਛ ਲਿਆ ਵੀ ਭੈਣੇ ਕਦੋਂ ਜਾਵੇਂਗੀ, ਬਸ ਮਾਵਾਂ ਧੀਆਂ ਚੜ ਗਈਆਂ ਮੇਰੇ ਸਿਰ ਤੇ ਆ ਕੇ। ਲੈ ਤੂੰ ਐ ਕਿਵੇਂ ਬੋਲਤਾ ਮੇਰੀ ਧੀ ਨੂੰ, ਮੇਰੀ ਰੋਟੀਆਂ ਪਕਾਉਂਦੀ ਥੱਕਦੀ ਆ ਮੇਰੀ ਧੀ ਵਾਸਤੇ ਤੂੰ, ਸੌ ਸੌ ਕੁਛ ਬੋਲੀਆਂ। ਕਿੰਨਾ ਕੁ ਸੁਣਾਵਾਂ, ਮੇਰੇ ਤਾਂ ਨਾ ਬਰਦਾਸ਼ਤ ਤੋਂ ਹੀ ਬਾਹਰ ਹੋ ਰਿਹਾ। ਨਾ ਨਾ, ਉਹ ਤਾਂ ਕੁਛ ਨਹੀਂ ਬੋਲਿਆਗਾ, ਖੇਤ ਵਗ ਗਿਆ। ਹਾਂ, ਆਇਆ ਨਹੀਂ ਹਜੇ, ਵਾਹਵਾ ਟਾਈਮ ਦਾ ਗਿਆ। ਨਾ ਨਾ, ਕੁਛ ਨਹੀਂ, ਉਹਨੇ ਕੋਈ ਗੱਲ ਨਹੀਂ ਕੀਤੀ ਗੀ। ਸੋਚ ਤਾਂ ਹੁੰਦੀ ਐ ਜਦੋਂ ਚੌਵੀ ਘੰਟੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਪੈਂਦੀਆਂ। ਹੋਰ ਦੱਸ ਮੈਂ ਕੀ ਕਰਾਂ, ਮੈਂ ਤਾਂ ਕੀ ਤੈਨੂੰ ਫੋਨ ਲਾ ਲੈਂਦੀ ਹਾਂ, ਹੋਰ ਕਿਹਦੇ ਕੋਲ ਦੁੱਖ ਰੋਵਾਂ ਮੈਂ? ਚਲ ਨਹੀਂ ਨਹੀਂ, ਸੋਚ ਤਾਂ ਕਾਹਦੀ ਐ, ਠੀਕ ਐ। ਚੱਲ ਬਾਈ ਵਰਗਿਆਂ ਕੋਲ ਨਾ ਗੱਲ ਕਰੀਂ ਫਿਰ, ਤੈਨੂੰ ਪਤਾ ਐਵੇਂ। ਚੰਗਾ, ਠੀਕ ਹੈ, ਚੰਗਾ।
ਅੱਛਾ, ਲਾਤਾ ਮਾਂ ਨੂੰ ਫੋਨ? ਨਾ ਰਹੀ।
ਨਾ ਮਾਂ, ਮਾਂ ਨੂੰ ਫੋਨ ਲਾਉਣਾ ਹੀ ਹੈ। ਤੁਸੀਂ ਤਾਂ ਮੇਰਾ ਦੁੱਖ ਤਕਲੀਫ ਨਹੀਂ ਸੁਣ ਸਕਦੀਆਂ ਗੀਆਂ, ਤੁਸੀਂ ਤਾਂ ਦੋਨੇ ਬਸ ਮੇਰੇ ਮਗਰ ਪੈਣ ਜਾਣਦੀਆਂ।
ਨਾ ਮਾੜੀ ਮਾੜੀ ਗੱਲ ਤੇ ਫੋਨ ਲਾਉਣੀ ਆ, ਫਿਰ ਤੇਰੀ ਮਾਂ ਕੀ ਕਰ ਦੂਗੀ? ਹੈ, ਮਾੜੀ ਜੀ ਗੱਲ ਨਹੀਂ ਕਹਿਣ ਦਿੰਦੀ, ਪੜਕ ਦੇਣੇ ਚੱਕ ਕੇ ਮਾਂ ਨੂੰ ਫੋਨ ਲਾ ਦਿੰਨੀ ਹੈਗੀ। ਹੁਣ ਮਾਂ ਇੱਥੇ ਸਿਆਲ ਦਾ ਮਹੀਨਾ ਬਹਾਉਣੀ ਹੋਊਗੀ ਲਿਆ ਕੇ, ਵੀ ਸਿਆਲ ਸਿਆਲ ਕੱਢ ਲੂਗੀ ਆ ਕੇ।
ਮਾਂ, ਉਹਦਾ ਘਰ ਆਪਦਾ ਹੈਗਾ, ਉਹਨੇ ਤੁਹਾਡੇ ਘਰ ਤੋਂ ਕੀ ਲੈਣਾ ਹੈਗਾ?
ਉਹ ਤਾਂ ਖਾਣ ਦੇ ਲਾਹਾ ਰਹਿੰਦਾ ਵੀ ਉੱਥੇ ਖਾਊਂਗੀ ਚੰਗਾ ਚੋਸਾ, ਦੁੱਧ ਕਾੜ ਕਾੜ ਕੇ ਪੀ ਜਾਂਦੀ ਹੈ ਮੌਜ ਨਾਲ। ਕਿਤੇ ਸੇਵੀਆਂ ਬਣਾ ਦੇ, ਕਿਤੇ ਮੈਨੂੰ ਉਹ ਬਣਾ ਦੇ, ਕਿਤੇ ਮੈਨੂੰ ਉਹ ਬਣਾ ਦੇ, ਸਾਰਾ ਦਿਨ ਮਾਂ ਦੇ ਥੁੰਨੀ ਜਾਂਦੀ ਆ। ਸਾਡਾ ਕਿਤੇ ਨਾਂ ਲਿਆਗਾ? ਉਹਦੇ ਮਾਵਾਂ ਧੀਆਂ ਬੈਠੀਆਂ ਛੱਡਤੀਆਂ, ਭਰਾ ਨੂੰ ਰੋਟੀਆਂ ਖਵਾਤੀਆਂ, ਮਾਂ ਨੂੰ ਖਵਾਤੀਆਂ, ਬੋਝ ਕੇ ਨੇ ਕੱਢਤੇ। ਅਸੀਂ ਤਾਂ ਮਾਵਾਂ ਧੀਆਂ ਯਾਦ ਨਹੀਂ ਸੀਗੀਆਂ। ਆ ਮੇਰੀ ਧੀ ਚਾਰ ਦਿਨ ਆਈ ਆ, ਪੁੱਛਣ ਵੀ ਬਈ ਗਈ ਉਹਨੂੰ ਕਿੱਦੇ ਜਾਵੇਂਗੀ, ਕਿੱਦੇ ਜਾਵੇਂਗੀ। ਮਾਂ ਨੂੰ ਨਹੀਂ ਪੁੱਛਦੀ ਵੀ ਮਾਂ ਕਿੱਦੇ ਜਾਵੇਂਗੀ, ਮਾਂ ਨੂੰ ਪੁੱਛ ਲਿਆ ਕਰ।
ਮੈਂ ਤਾਂ ਸਾਰਿਆਂ ਨੂੰ ਹੀ ਪੁੱਛਦੀ ਆ, ਪਰ ਨਾ ਤੁਹਾਨੂੰ ਕਦੇ ਪੁੱਛਦੀ ਆ ਜਿਹੜਾ ਉਹ ਦਿਖਦਾ ਹੀ ਨਹੀਂਗਾ ਵੀ ਇਹ ਸਾਡੀ ਫਿਕਰ ਕਰਦੀ ਹੈ।
ਸਾਡਾ ਨੀ ਫਿਕਰ ਕਰਦੀ, ਕੱਲੀ ਮਾਂ ਦਾ ਫਿਕਰ ਹੈਗਾ। ਨਾ ਮੇਰੇ ਪੁੱਤ ਦਾ ਫਿਕਰ ਹੈਗਾ, ਨਾ ਮੇਰਾ ਫਿਕਰ ਹੈ, ਨਾ ਮੇਰੀ ਧੀ ਦਾ। ਤੇ ਚੱਲ ਆਪਦੇ ਘਰ ਬਾਰ ਦੀ ਆ, ਉਹ ਤਾਂ ਤੂੰ ਕਾਹਤੋਂ ਫਿਕਰ ਕਰੇ? ਸਾਡਾ ਤਾਂ ਮਾਂ ਪੁੱਤਾਂ ਦਾ ਕਰ ਲਿਆ ਕਰ।
ਮੈਂ ਤਾਂ ਸਾਰੇ ਟੱਬਰ ਦਾ ਹੀ ਕਰਦੀ ਆ।
ਕਰਦੀ ਆ ਸਾਰੇ ਟੱਬਰ ਦਾ, ਸਾਰੇ ਟੱਬਰ ਦਾ ਕਰਦੀ ਹੋਵੇਂ ਨਾ, ਘਰ ਦੇ ਵਿੱਚ ਇੰਨੀਆਂ ਕਲੇਸ਼ ਨਾ ਕਹੋ ਹੁਣ।
ਚੱਲ
ਸਾਰਾ ਦਿਨ ਮਾਂ ਨੂੰ ਫੋਨ ਲਾਈ ਜਾਓ, ਮਾਂ ਨੂੰ ਫੋਨ ਲਾਈ ਜਾਊਗੀ। ਪੱਦ ਮਾਰੇ ਤਾਂ ਫੋਨ ਕਰ ਦਿੰਦੀ ਆ ਉਹਨੂੰ ਵੀ ਆ ਜਾ ਮੈਂ ਪੱਦ ਮਾਰਤਾ ਇਹਨਾਂ ਨੇ।
ਕੀ ਕਰਾਂ ਹੋਰ ਮੈਂ ਮਾਮਾ, ਜਦੋਂ ਤੁਸੀਂ ਨਹੀਂ ਮੇਰਾ ਦੁੱਖ ਸੁੱਖ ਸੁਣਦੀਆਂ? ਮੈਂ ਮਾਂ ਨੂੰ ਫੋਨ ਲਾਉਣੀ, ਉਹ ਵੀ ਨਹੀਂ ਤੁਹਾਡੇ ਤੋਂ ਬਰਦਾਸ਼ਤ ਹੁੰਦਾ ਦੋਨਾਂ ਤੋਂ।
ਨਾ ਸਾਨੂੰ ਦੱਸ ਤੈਨੂੰ ਕੀ ਦੁੱਖ ਹੈਗਾ, ਦੱਸ ਨਾ ਸਾਨੂੰ ਮਾਵਾਂ ਤੇ ਗੱਲ ਵੀ ਮੈਨੂੰ ਆਹ ਦੁੱਖ ਹੈਗਾ। ਚੰਗਾ ਖਾਨੀ ਆ, ਮੰਦਾ ਬੋਲਦੀ ਆ।
ਦੁੱਖ?
ਹਾਂ, ਕੀ ਦੁੱਖ ਆ ਤੈਨੂੰ?
ਦੁੱਖ ਮੈਂ ਦੱਸਾਂ? ਦੁੱਖ ਆਹੀ ਦੁੱਖ ਹੈ ਜਿਹੜਾ ਤੁਸੀਂ ਬੋਲਦੀਆਂ ਹੋ ਮੈਨੂੰ ਪੁੱਠਾ ਸਿੱਧਾ, ਮੇਰੀ ਮਾਂ ਨੂੰ ਬੋਲਦੀਆਂ ਹੋ। ਕਿਹੜੀ ਧੀ ਹੈ ਜਿਹੜੀ ਬਰਦਾਸ਼ਤ ਕਰ ਲੂਗੀ ਵੀ ਮਾਂ ਨੂੰ ਉਹਦੀ ਨੂੰ ਕੋਈ ਪੁੱਠਾ ਸਿੱਧਾ ਬੋਲੇ?
ਤੇਰੀ ਮਾਂ ਨੇ ਗੋਲੀ ਮਾਰੀ ਅਸੀਂ ਨਾਲੇ ਤੇਰੇ। ਚੱਜ ਦੀਆਂ ਗੱਲਾਂ ਕਰ ਲਿਆ ਕਰੋ। ਉਹੀ ਸਾਰਾ ਦਿਨ ਚੁਗਲੀਆਂ ਨੂੰ ਬ- ਲੱਗਾ ਰਹਿਣੂ ਮਾਵਾਂ ਧੀਆਂ, ਫੋਨ ਲਾ ਲਿਆ ਚੁਗਲੀਆਂ ਕਰ ਲਈਆਂ, ਫੋਨ ਲਾ ਲਿਆ ਚੁਗਲੀਆਂ ਕਰ ਲਈਆਂ।
ਚੱਲ ਬੇਬੇ ਚੰਗਾ।
ਚੰਗਾ, ਉੱਠ ਕੇ ਰੋਟੀ ਰੂਟੀ ਪਕਾ ਲਾ ਵੀ ਜਵਾਕ ਖੇਤੋਂ ਆਊਗਾ। ਬਈ ਕੀ ਤੜਕੇ ਫੋਨ ਲੈ ਕੇ ਮਾਂ ਨੂੰ ਲਾਉਣ ਲੱਗ ਗਈ ਬੱਤੀਆਂ। ਪਕਾ ਲਾ ਰੋਟੀ।
ਪਤਾ ਨਹੀਂ ਕੀ ਕਰੀ ਜਾਂਦੀਆਂ ਨੇ, ਖਾਸਾ ਖੌਰੂ ਜਾ ਪੈ ਰਿਹਾ ਹੈਗਾ, ਕੀ ਲੈਣੇ ਜਾ ਕੇ। ਮੈਂ ਜੁੱਤੀ ਦਾ ਪਾਣਾ।
ਆ ਹਜੇ ਕਸਰ ਰਹਿੰਦੀ ਸੀ ਵੀ ਉੱਥੇ ਘੱਟ ਸੁਣਾਇਆ ਸੀ, ਇੱਥੇ ਸੁਣਾਉਣਾ ਗੀ। ਰੱਬਾ, ਕਿਤੇ ਇਸ ਘਰ ਦਾ ਵੀ ਸੁਧਾਰ ਹੋ ਜਾਊਗਾ, ਇਹ ਵੀ ਕਿਤੇ ਸੁਧਰ ਜਾਣਗੇ। ਹਜੇ ਤਾਂ ਉਹ ਪਤਾ ਨਹੀਂ ਆ ਕੇ ਕੀ ਕੁਛ ਬੋਲੂਗਾ। ਮੈਂ ਤਾਂ ਨਾ ਕਿਸੇ ਪਾਸੇ ਜੋਗਰਾ ਇਹਨਾਂ ਨੇ ਛੱਡਿਆ ਹੀ ਨਹੀਂਗਾ। ਜੇ ਇੱਧਰ ਹੁੰਨੀ ਆ ਇੱਧਰ ਗਾਲਾਂ, ਜੇ ਇੱਧਰ ਹੋ ਗਈ ਇੱਧਰ ਗਾਲਾਂ। ਪਤਾ ਨਹੀਂ ਮੈਂ ਮਾਂ ਨੂੰ ਵੀ ਵਾਰ-ਵਾਰ ਕੇ ਨਾ ਫੋਨ ਕਰ ਕਰ ਪਰੇਸ਼ਾਨ ਕਰੀ ਜਾਂਦੀ ਆ। ਮੈਂ ਤਾਂ ਚੱਲ ਹੈਗੀ ਇਹੋ ਜਿਹੀ ਆ, ਮੇਰੀ ਕਿਸਮਤ ਹੀ ਮਾੜੀ ਆ। ਮੈਂ ਤਾਂ ਕਰਮਾਂ ਨੂੰ ਰੋਨੀ ਆ, ਨਾਲੇ ਮੇਰੀਆਂ ਧੀਆਂ ਦੇ ਕਰਮਾਂ ਨੂੰ, ਨਾਲੇ ਆਪਦੇ ਕਰਮਾਂ ਨੂੰ। ਚੱਲ ਰੋਟੀ ਬਣਾ ਲਾਂ ਜਾ ਕੇ, ਉਹ ਨਾਲ।
ਇਹ ਵੀ ਕੁਛ ਅੰਦਰ ਕਿਹੜੀ ਸੀ ਜਾਨੀ ਹੈ।
ਨਹੀਂ ਮੈਂ ਤੈਨੂੰ ਦੱਸਦੀ ਆ।
ਹਾਂ।
ਆ ਦੇਖ ਲੈ, ਬਿੰਦ ਚ ਦੀ ਮਾਂ ਨੂੰ ਫੋਨ ਲਾਤਾ।
ਪੂਰਾ ਇਹ ਤਾਂ ਮੈਂ ਤੁਹਾਨੂੰ ਕਿਹਾ ਸੀ ਵੀ ਉਹ ਤਾਂ ਜਾਣ ਸਾਰ ਪਹਿਲਾਂ ਮਾਂ ਕੋਲੇ ਲਾਭ ਸਲਾਮੀਆਂ ਲਾਊਗੀ।
ਹਾਂ,
ਮਾਂ ਉਹੀ ਸਹੀ ਰੋਣੀ ਸੂਰਤ ਜੀ ਕਿੱਥੋਂ ਛੇੜ ਲਈ ਤੈਂ?
ਪੁੱਛ ਨਾ, ਮੇਰੇ ਤਾਂ ਪੁੱਤ ਦੇ ਨਾ ਕਹਿੰਦੀ ਕਰਮ ਹੀ ਫੁੱਟ ਗਏ।
ਮੈਂ ਤਾਂ ਉਹ ਟਾਈਮ ਨੂੰ ਪਛਤਾਉਣੀ ਆ ਜਿਹੜੇ ਟਾਈਮ ਇਹਨੂੰ ਸ਼ਗਨ ਪਾਇਆ ਸੀ।
ਕੀ ਕਰਾਂ?
ਸੁਧਰਦੀ ਹੋਈ ਨੀ ਮਾਂ, ਕਿੰਨਾ ਮਿੱਠਾ ਬੋਲ ਕੇ ਦੇਖ ਲੈ, ਜਿੰਨਾ ਮਿੱਠਾ ਬੋਲਾਂਗੇ ਉਨੀ ਵਿਗੜਦੀ ਆ। ਮੈਂ ਬਥੇਰਾ ਮਿੱਠੀ ਹੋ ਦੇਖਦੀ ਆ ਵੀ ਚੱਲ ਪਿਆਰ ਨਾਲ ਬੁਲਾ, ਜਿੰਨਾ ਪਿਆਰ ਨਾਲ ਬੁਲਾਵਾਂਗੇ ਨਾ ਉਨੀ ਜ਼ਿਆਦਾ ਸਿਰ ਚੜ ਜਾਂਦੀ ਆ। ਆਹ ਦੇਖ ਰਸਤੋਂ ਪਿਆਰ ਨਾਲ ਗਈ ਸੀ, ਉੱਥੇ ਜਾ ਕੇ ਕਹਿਤਾ ਭੈਣੇ ਕਦੋਂ ਜਾਵੇਂਗੀ।
ਮੈਂ ਤਾਂ ਐ ਕਹਿੰਦੀ ਹਾਂ, ਜਿੰਨਾ ਵੇਲਾ ਤੇ ਇਹਨੇ ਆਪਣੇ ਘਰੇ ਪੈਰ ਧਰ ਲਿਆ, ਮੈਂ ਤਾਂ ਉਹ ਬੇੜਾ ਹੀ ਆਖੇਂਗੀ ਕਹਿੰਦੀ ਉਹ ਕਰਦੀ ਹੈਗੀ ਵੀ ਇਹ ਇਹ ਜੀ ਚੰਦਰੀ ਨਾ ਕਿਉਂ ਮੱਥਾ ਲੱਗ ਗਿਆ ਆਪਣਾ।
ਇਹ ਜੀ ਕਰਮੀ ਆਈ ਹੈ ਮਾਂ, ਜਿੱਦੇ ਦੀ ਆਈ ਹੈ ਘਰੇ ਕਲੇਸ਼ ਹੀ ਕਲੇਸ਼। ਇੱਕ ਦਿਨ ਤਾਂ ਮੇਰੇ ਵੀਰ ਨੇ ਇੱਥੇ ਚੈਨ ਦੀ ਰੋਟੀ ਨਹੀਂ ਖਾ ਕੇ ਦੇਖੀ। ਕਿਤੇ ਕਿਤੇ ਆ, ਕਿਤੇ ਦੋ ਦਿਨ ਲਾਇਆ, ਕਿਤੇ ਚਾਰ ਦਿਨ ਲਾਇਆ, ਕਿਤੇ ਮੈਂ ਨਹੀਂ ਉਰੇ ਆ ਕੇ ਪੇਕਿਆਂ ਦੇ ਘਰੇ ਕਿਤੇ ਸੌਖ ਦਾ ਦਿਨ ਦੇਖਿਆ। ਜਦੋਂ ਆਉਣੀ ਹੈ ਕਲੇਸ਼ ਹੀ ਕਲੇਸ਼, ਮੂਹਰੇ ਮਾਂ ਹੁੰਦੀ ਹੈ।
ਕਲੇਸਣਾ ਕਲੇਸਣ ਪੱਲੇ ਪੈ ਗਈ ਆਪਣੇ ਤਾਂ ਕਲੇਸਣ।
ਹਾਂ
ਇੱਕ ਬੰਦਾ ਹੁੰਦਾ ਚੱਲ ਅੱਧ ਪਚੱਧ ਮਾਂ ਪਿਓ ਨੂੰ ਗੱਲ ਦੱਸਦਾ ਹੁੰਦਾ, ਅੱਧ ਪਚੱਧ ਢਿੱਡ 'ਚ ਰੱਖਦਾ ਹੁੰਦਾ, ਨਾ ਤਾਂ ਇਹ ਢਿੱਡ 'ਚ ਗੱਲ ਰੱਖਦੀ ਆ। ਮੁੰਡਾ ਆਊਗਾ ਮੁੰਡੇ ਨੂੰ ਪੈ ਜੂਗੀ, ਲੈ ਮੈਂ ਰੋਟੀ ਫੜਾਵਾਂ ਪਾਣੀ, ਉਹ ਇੰਨੇ ਨਾ ਭਾਈ ਅੱਕ ਜਾਂਦਾ ਗਾ, ਉਹ ਨਹੀਂ ਸਹਿੰਦਾ।
ਹਾਂ ਉਹ ਤਾਂ ਕੂਗਲ ਫਿਰ, ਹਾਂ ਉਹ ਤਾਂ ਕੂਗਲ ਫਿਰ।
ਹਾਂ
ਆਹ ਦੇਖ ਲੈ, ਮਾੜੀ ਜਿਹੀ ਗੱਲ ਕਹੀ, ਪਤਾ ਨਹੀਂ ਕਿੱਡੀ ਇੱਕ ਲੰਬੀ ਲਾਈਨ ਬਣਾ ਕੇ ਦੱਸੀ ਹੋਊ ਮਾਂ ਕੋਲੇ। ਉਹ ਉਹ ਚਾਰ ਗੱਲਾਂ ਇਹਦੇ ਭਾਈ ਕੋਲੇ ਲਾ ਲਓ, ਖੱਬੀ ਖਾਨ ਕੋਲੇ, ਬੈਲੀ ਕੋਲੇ, ਚਾਰ ਗੱਲਾਂ ਉਹ ਉਦੋਂ ਗਾਹਾਂ ਵਧਾ ਕੇ ਲਾਊ, ਫਿਰ ਉਹ ਆ ਜਾਊਗਾ ਉਰੇ।
ਵਧਾ ਕੇ ਕਰੀ ਉਹਨੂੰ
ਮੈਂ ਕਹਿੰਦੀ ਮਾਂ ਮੇਰੀ ਗੱਲ ਸੁਣ ਲਾ, ਜੇ ਮੇਰੇ ਹੁੰਦੇ ਕਿਤੇ ਇਹਦਾ ਭਾਈ ਆ ਗਿਆ ਨਾ, ਮੈਂ ਬਖਸ਼ਦੀ ਨਹੀਂ, ਮੈਥੋਂ ਛਿੱਤਰ ਖਾ ਕੇ ਜਾਊ। ਮੇਰੇ ਪਿਓ ਦਾ ਘਰ ਉਹ ਇੱਥੇ ਕਿਵੇਂ ਆਪਦੇ ਚੌਧਰਦਾਰੀਆਂ ਜਾਂ ਘੋਟਦਾ ਹੈਗਾ।
ਚੌਦਾਂ ਦਿਨ ਮੈਂ ਤਾਂ ਕੁੜੀਆਂ ਦੇ ਮੂੰਹ ਨੂੰ ਚੁੱਪ ਕਰ ਜਾਂਦੀ ਵੀ ਚਲੋ ਜਵਾਕੜੀਆਂ ਗਾ, ਰੁਲ ਖੁਲ ਕੇ ਪਲ ਜਾਣਗੀਆਂ।
ਹੂੰ ਹਾਂ
ਜੇ ਉਹ ਨਾ ਕੁੜੀਆਂ ਹੁੰਦੀਆਂ ਨਾ, ਅੱਜ ਨੂੰ ਮੈਨੂੰ ਕਿੱਦੇ ਦਾ ਦਾਗ ਦੇ ਕੇ ਕੱਢੀ ਹੁੰਦੀ।
ਅੱਜ ਦਾ ਰਸਾ ਲਾਇਆ ਹੁੰਦਾ ਮਾਂ, ਮੈਂ ਵੀ ਉਹ ਅਹ, ਕੰਨਿਆ ਦੇਵੀਆਂ ਕੰਨੀ ਦੇਖ ਲਾਣੀਆਂ ਵੀ ਚੱਲ ਪਲ ਜਾਣਗੀਆਂ।
ਹਾਂ ਕੱਢੀ ਨਾ ਹੁੰਦੀ ਇਹ ਮੈਂ
ਹੁਣ ਇੱਕ ਮਾਂ ਹੋਰ ਕਾਨੂੰਨ ਹੈ, ਮਾਂ ਦੇ ਮਗਰ ਬੱਚਾ ਜਾਂਦਾ ਹੈ, ਜੇ ਇਹਨੂੰ ਕੱਢਦੇ ਆ, ਨਾਲ ਕੁੜੀਆਂ ਲੈ ਕੇ ਜਾਊਗੀ ਇਹ, ਫੇਰ ਔਖਾ ਹੋ ਜੂ, ਫੇਰ ਵੀ ਮੇਰੇ ਪਿਓ ਦਾ ਖੂਨ ਹੈ, ਮੇਰੀ ਨਿਉ ਜਾਣਾ, ਕੁੜੀਆਂ ਨੂੰ ਤੋਰ ਕਿਵੇਂ ਦੇਵਾਂਗੇ?
ਤਾਂ ਹੀ ਰੱਖੀ ਬੈਠੀ ਇਹਨੂੰ ਮੈਂ, ਤਾਂ ਹੀ ਗੱਲ ਨਾਲ ਲਾਈ ਬੈਠੀ ਹੈਗੀ ਵੀ ਜਵਾਕੜੀਆਂ ਦਾ ਕੀ ਬਣੂਗਾ, ਬਗਾਨਾ ਕੌਣ ਕਿਸੇ ਦਾ, ਅੱਜ ਕੱਲ ਟਾਈਮ ਕਿੱਡਾ ਮਾੜਾ ਗਾ ਹੈ, ਵੀ ਆ ਜਵਾਕੜੀਆਂ ਕੀ ਲੱਗੂਆਂ ਕਿਸੇ ਦੀਆਂ।
ਹਾਂ ਮੈਂ ਵੀ ਇਸੇ ਗੱਲ ਤੋਂ ਡਰਦੀ ਹਾਂ, ਮੈਂ ਵੀ ਇਸੇ ਗੱਲ ਤੋਂ ਡਰਦੀ ਹਾਂ। ਹੂੰ ਨਾ ਨਾਲੇ
ਨਹੀਂ ਅੱਜ ਨੂੰ ਮੈਂ ਕਿੱਦਾਂ ਦੀ ਦਾਗ ਦੇ ਕੇ ਕੱਢ ਦਿੰਦੀ ਇਹਨੂੰ।
ਨਾਲੇ ਨਾਨੀ ਪਾਲ ਲੂਗੀ, ਗੱਲਾਂ ਮਾਰਨ ਜੋ ਕਰਿਆ। ਉਰੇ ਬੈਠੀਆਂ ਨੂੰ ਲੋਰੀਆਂ ਦੇਣ ਜਾਂਦੀ ਹੈ, ਦੋ ਦਿਨ ਲਿਜਾ ਉੱਥੇ ਜੇ ਨਾਨਕੀ ਤੋਰ ਕੁੜੀਆਂ ਨੂੰ, ਜੇ ਨਾਨੀ ਨੇ ਦੋ ਦਿਨ ਕੁੜੀਆਂ ਨੂੰ ਰੋਟੀ ਦਿੱਤੀ, ਉਰੇ ਨਹੀਂ ਮੇਰੀਆਂ ਫਲਾਨੀਆਂ ਮੇਰੀਆਂ ਦੋਤੀਆਂ ਉਰੇ ਹੀ ਕਰਦੀ ਆ ਆਪਣੇ ਘਰੇ ਜੇ ਉੱਥੇ।
ਕਿਤੇ ਕੁੜੀਆਂ ਨੂੰ ਲੀੜਾ ਨਹੀਂ, ਕਿਤੇ ਕੁੜੀਆਂ ਨੂੰ ਟਾਕੀ ਨਹੀਂ, ਕਿਤੇ ਹਾਰ ਨਹੀਂ ਬਣਾ ਕੇ ਦਿੱਤਾ, ਕਿਤੇ ਸਿਆਲ ਨਹੀਂ ਬਣਾ ਕੇ ਦਿੱਤਾ, ਕੱਲੀਆਂ ਲੋਰੀਆਂ ਹੀ ਆ ਉਹਦੇ ਕੋਲੇ।
ਹਾਂ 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 ਲੋਰੀਆਂ ਹੀ ਨੇ ਮੇਰੀਆਂ ਦੋਤੀਆਂ, ਮੇਰੀਆਂ ਦੋਤੀਆਂ, ਉਰੇ ਵੀ ਮੇਰੀਆਂ ਦੋਤੀਆਂ, ਸਾਡੀਆਂ ਕੁਛ ਲੱਗਦੀਆਂ ਹੀ ਨਹੀਂ, ਮੇਰੇ ਭਾਈ ਦੀ ਲੱਗਦੀ।
ਹਾਂ ਆਹ ਦੇਖ ਲੈ ਸਿਆਲ ਹੁੰਦਾਗਾ, ਕਿਤੇ ਇਹਨੇ ਕੋਈ ਖੋਏ ਦੀ ਪਿੰਨੀ ਨਹੀਂ, ਕਿਤੇ ਕੋਈ ਇਹਨੇ ਪੰਜੀਰੀ ਨੀ ਰਲਾ ਕੇ ਦਿੱਤੀ ਵੀ ਨਾਲੇ ਮੇਰੀ ਧੀ ਖਾ ਲੂਗੀ ਨਾਲੇ ਮੈਂ ਖਾ ਲੂੰਗੀ।
ਹਾਂ
ਇੱਥੇ ਆ ਕੇ ਗੱਲ ਲੈ ਲੈਂਦੀ ਏ ਸਭ ਕਾਸੇ ਦੇ।
ਆ ਲਈ ਜਾਂਦੇ। ਮਾਂ ਮੇਰੀ ਗੱਲ ਸੁਣ ਲੈ, ਆਪਾਂ ਉਹਨਾਂ ਦੇ ਸਿਰ ਤੇ ਜੰਮੀਆਂ ਨੇ, ਮਸਾਂ ਮਸਾਂ ਧੀਆਂ ਨੇ ਆਪਾਂ ਨੂੰ, ਆਪਾਂ ਸ਼ੌਂਕ ਨਾਲ ਪਾਲਾਂਗੇ। ਮੈਂ ਤਾਂ ਕਹਿੰਦੀ ਐਂ ਸੋਚ ਲੈ, ਕਹਿੰਦੇ ਮੈਂ ਤਾਂ ਤਲਾਕ ਦੇ ਕੇ ਜਾਂਦੀ ਹਾਂ, ਆਪਾਂ ਕੁੜੀਆਂ ਰੱਖ ਲਈਏ, ਜੇ ਕਹਿੰਦੇ ਵੀ ਕੁੜੀਆਂ ਰੱਖੂੰਗੀ ਮੈਂ।
ਜਮਾ ਨੀ ਨਿਕਲਦੀ, ਜਮਾ ਨੀ ਨਿਕਲਦੀ ਇੱਥੋਂ ਇਹ ਖੇਡਰੇ ਲਾ ਲਾ ਕੇ।
ਹਾਂ ਤੇ ਰੋਡੀ ਲਾ ਰੱਖੀ ਹੈਗੀ। ਹਾਂ
ਕਹਿੰਦੀ ਜਵਾਕਾਂ ਦੇ ਬਹਾਨੇ ਨੀ ਅਗਲਾ ਦੋ ਸੇ ਦੋ ਘਿਓ ਦੇ ਜਾਂਦਾ ਹੁੰਦਾ ਵੀ ਚੱਲ ਭਾਈ ਲੈ ਆ ਨਿਆਣੀਆਂ ਖਾ ਲੈਣਗੀਆਂ ਨਾਲੇ ਤੂੰ ਖਾ ਲਈ, ਬਹਾਨਾ ਵੀ ਨੀ ਇਹਨੂੰ ਤਾਂ ਕੋਈ ਆਉਂਦਾਗਾ।
ਨਾ ਆਪਣੇ ਘਰੇ ਆਪ ਮੈਂ ਤਾਂ ਹੈ ਜਾਂਦਾ ਨਾ ਖਾ ਕੇ ਵੀ ਨਹੀਂ ਰਾਜੀ।
ਹਾਂ
ਮੈਂ ਤਾਂ ਇੰਨਾ ਇਹਦੀ ਮਾਂ ਦੀ ਚੀਜ਼ ਦੇ ਉਹਦੇ ਮਾੜੀ ਜਿਹੇ ਕੇਲੇ ਜਿਹੇ ਲਈ ਬੈਠੀ, ਮੈਂ ਤਾਂ ਝੱਕ ਨੂੰ ਜੀ ਨਹੀਂ ਕਰਦਾ, ਪਤਾ ਨਹੀਂ ਕੀ ਐ ਲੱਗਦਾ, ਜ਼ਹਿਰ ਵਰਗਾ ਲੱਗਦਾ ਇਹਨਾਂ ਦਾ ਪਰਿਵਾਰ ਮੈਨੂੰ।
ਧੀਆਂ ਨੂੰ ਆਪਾਂ ਕੀ ਨੀ ਦਿੰਦੇ ਗੇ, ਸੌ ਚੀਜ਼ ਦਿੰਦੇ।
ਹਾਂ
ਮੈਂ ਤੇਰੇ ਕੋਲ ਕਿੰਨਾ ਕਿੰਨਾ ਲੈ ਕੇ ਜਾਂਦੀ ਹੈਗੀ, ਸੌਣ ਲੈ ਕੇ ਜਾਂਦੀ ਹੈ ਤੇਰੇ ਕੋਲੇ, ਫਿਰ ਤਿੱਥ ਤਿਉਹਾਰ ਹੁੰਦਾ ਉਹ ਦੇਸਾਂ ਦਾ ਲੈ ਕੇ ਜਾਂਦੇ ਆ, ਉਹਦੇ ਚਾਰ ਕੇਲੇ ਇੱਥੇ ਆਏ ਉਹਨੂੰ ਕੇਲੇ ਲੈ ਕੇ ਤੁਰ ਪੈਂਦੀ ਹੈਗੀ।
ਹਾਂ ਉਹਦੇ ਤੂੰ ਐ ਦੇਖ, ਉਹਦੇ ਮਾਮੇ ਦੇ ਬੁੱਕਲ ਤਾਂ ਐ ਮਾਰੀਏ, ਤੁਰੇ ਤਾਂ ਐ, ਹੱਥ 'ਚ ਦੇਖਿਆ ਤੇ ਲਿਫਾਫਾ, ਮੇਰੀਆਂ ਭੈਣ ਜਾਂ ਭਾਂਜੀਆਂ ਵਾਸਤੇ ਕੁਛ ਲੈ ਜਾ, ਖਾਲੀ ਖੁੰਡਾ ਬਸ।
ਕਿਤੇ ਲੈ ਆਈਏ ਚੱਜ ਦੀ ਚੀਜ਼। ਹੂੰ ਵੀ
ਸ਼ਰਮ ਨਹੀਂ ਆਉਂਦੀ ਤੀ ਭੈਣ ਦੇ ਘਰ ਖਾਲੀ ਆਉਂਦਾ ਹੁੰਦਾ ਕੋਈ ਕਿਤੇ?
ਆਖੂ ਖੁੰਡਾ ਹੀ ਦਿਖਾਉਣ ਜਾਣਦੇ ਇਹ, ਕੁਛ ਨਹੀਂ ਇਹਨਾਂ ਦੇ ਪੱਲੇ 'ਚ।
ਹਾਂ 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 ਬਸ।
ਕੱਲੀਆਂ ਬੜਿਆਈਆਂ ਇਹਦੇ ਕੋਲੇ ਆ, ਬੜਿਆਈਆਂ ਮਾਂ ਕੋਲੇ ਆ।
ਹਾਂ,
ਚੰਗਾ ਆਖੇਂਗੀ, ਕਹਿੰਦੀ ਲੀੜਾ ਟਾਕੀ ਤੇ ਲਾਈ ਜਾਂਦੀ ਆ ਪੈਸੇ, ਰੋਜ਼ ਸੂਟ ਸਮਾ ਲਿਆ, ਰੋਜ਼ ਸੂਟ ਸਮਾ ਲਿਆ, ਸੂਟਾਂ ਤੇ ਲਾਉਂਦੀਆਂ ਇਹ।
ਮੈਨੂੰ ਪਤਾ ਹੈ। ਹੂੰ।
ਇਹ ਕੁਛ ਇਹ ਭਾਲਦੀ ਹੈਗੀ ਵੀ ਮੈਂ ਆਪਦੇ ਹ- ਮੂੰਹ ਹੋਵਾਂ ਤੇ ਐ ਤੁਰੀ ਫਿਰਾਂ ਮਾਂ ਨੂੰ ਲੈ ਕੇ ਬਾਜ਼ਾਰਾਂ 'ਚ।
ਮਾਂ, ਆਪਾਂ ਆਪਾਂ ਕਿਹੜਾ ਮੋਕਰੀ ਖਾਂਦੇ?
ਅਸੀਂ ਨੀ ਬਾਜ਼ਾਰ 'ਚ ਜਾਣ ਦਿੰਦੇ।
ਜਿਹੀ ਜੀ ਚੀਜ਼ ਮੰਗ ਜਾਏ, ਕੋਈ ਕੱਪੜਿਆਂ ਦਾ ਘਾਟਾ ਹੈ? ਖਾਣ ਪੀਣ ਨੂੰ ਸੁੱਖ ਨਾਲ ਮੇਰੇ ਪਿਓ ਦੇ ਘਰੇ ਸਭ ਕੁਛ ਆ, ਹੋਰ ਕੀ ਚਾਹੁੰਦੀ ਹੈ ਮਾਂ? ਪੇਕੇ ਸਹੁਰਿਆਂ ਦੇ ਘਰ ਤਾਂ ਮਾੜਾ ਮੋਟਾ ਨੀਵੀਂ ਪਾ ਕੇ ਨੇ, ਇਹ ਤਾਂ ਪੇਕਿਆਂ ਦੀ ਉੱਧਰ ਕਰਦੀ ਆ ਵੀ ਜਿਵੇਂ ਮੇਰੀ ਮਾਂ ਦੇ ਉੱਤੋਂ ਦੀ ਰੋਬ ਤੀ ਸਾਰੇ ਪਰਿਵਾਰ ਦੇ ਤੀ। ਭਾਈ ਉਰੇ ਨਹੀਂ ਚੱਲਦਾ, ਇਹ ਕਬੀਲਦਾਰਾਂ ਦਾ ਲਾਣ ਹੈ। ਇੱਥੇ ਤਾਂ ਨਾ ਨੂੰਹ ਧੀ ਨੂੰ ਚਿਪਕੀ ਰਹਿਣਾ ਪਊਗਾ।
ਨਾ ਇਹਨੂੰ ਕੀ ਨਹੀਂ ਲਿਆ ਕੇ ਦਿੰਦੇ ਆਪਾਂ? ਸਾਰੀ ਚੀਜ਼ ਲਿਆ ਕੇ ਦਿੰਨੀ ਆ। ਇਹ ਫਿਰਦੀ ਆ ਬਾਹਰ ਅੰਦਰ ਵੀ ਮੈਂ ਮੇਰੀ ਮਾਂ ਵਾਂਗੂ ਤੁਰੀ ਫਿਰਾਂ। ਇਹਨੂੰ ਸਾਰੀ ਚੀਜ਼ ਅਸੀਂ ਘਰੇ ਲਿਆ ਕੇ ਦਿੰਨੇ ਆ, ਕੋਈ ਚੀਜ਼ ਤੋਂ ਬਿਨਾਂ ਨਹੀਂ ਰਹਿੰਦੀ।
ਮਾਂ ਇਹ ਕੋਈ ਨਹੀਂ ਤੋਂਦਾ।
ਹਜੇ ਵੀ ਆਖੋ ਮੈਨੂੰ ਤੁਸੀਂ ਕੀ ਦੇਤਾ, ਤੁਸੀਂ ਮੈਨੂੰ ਕੀ ਲਿਆਤਾ।
ਹੂੰ,
ਤੇ ਇੱਥੇ ਤਿਉਹਾਰ ਵੇਲੇ ਤਾਂ ਇਹਨੂੰ ਦੇਸਾਂ ਦਾ ਮੂਹਰੇ ਕਰਦੇ ਲਿਆ ਲਿਆ ਕੇ।
ਮੈਨੂੰ ਪਤਾ ਹੈ
ਮੁੰਡਾ ਅੱਡ ਲਿਆਊਗਾ, ਮੈਂ ਅੱਡ ਲਿਆਉਂਗੀ।
ਮਾਂ, ਇਹ ਤਾਂ ਨਾ ਮਾਂ ਦੇ ਸਾਰੇ ਹੁੰਦਾ, ਧੀ ਨੂੰ ਲੈਣ ਤੇ ਲਾਉਣ ਦਾ, ਧੀ ਨੂੰ ਵਿਗਾੜਨ ਦਾ। ਇਹਦੀ ਮਾਂ ਨੇ ਇਹ ਲਾਈਨ ਤੇ ਨਹੀਂ ਲਾਈ, ਇਹ ਤਾਂ ਔਗਾਂ ਦੇਈ ਗਈ, ਤੂੰ ਸੱਸ ਨੂੰ ਤੰਗ ਕਰੀ, ਤੂੰ ਨਣਦ ਨੂੰ ਨਾ ਵੜਨ ਦੇਈ, ਆਪਦੇ ਬੰਦੇ ਦੇ ਉੱਤੋਂ ਦੀ ਰੋਬ ਰੱਖੀ, ਉਹੀ ਇੱਥੇ ਕਰਨ ਲੱਗੀ ਮਾਂ। ਜੇ ਮਾਂ ਸਮਝਾ ਕੇ ਤੋਰਦੀ ਨਾ ਵੀ ਸਹੁਰਿਆਂ ਦੇ ਘਰੇ ਅਵਦ ਕਰੀ ਸਾਰੇ ਪਰਿਵਾਰ ਦਾ, ਫਿਰ ਤਾਂ ਇਹ ਕਰਦੀ ਲੱਖਣੀ ਨੀ ਮਾਂ। ਇਹਨੂੰ ਤਾਂ ਸਹੁਰਿਆਂ ਦੇ ਘਰ ਦਾ ਹੀ ਨਹੀਂ ਪਤਾ ਵੀ ਸਹੁਰਿਆਂ ਦੇ ਘਰੇ ਕੀ ਵਰਤਾਅ ਹੁੰਦਾ ਹੈ, ਕੀ ਨਣਦ ਨਾਲ ਹੁੰਦਾ ਹੈ, ਕੀ ਸੱਸ ਨਾਲ ਹੁੰਦਾ ਹੈ, ਇਹ ਤਾਂ ਲੱਖਣ ਹੀ ਨਹੀਂ ਹੈਗਾ।
ਜੇ ਕੋਈ ਆ ਵੀ ਜਾਂਦੀ ਨਾ ਇੱਥੇ ਮੇਰੇ ਕੋਲੇ ਕੁੜੀ ਬੁੜੀ ਘਰੇ ਆਪਣੇ ਆ ਜਾਂਦੀਆਂ, ਭੈਣੇ ਚਾਹ ਕਰਕੇ ਲਿਆਵਾਂ, ਪੁੱਛਦਾ ਹੁੰਦਾ ਅਗਲਾ ਕਿਸੇ ਨੂੰ?
ਹੂੰ ਹਾਂ ਹੂੰ ਬਸ ਫਿਰ ਲੱਖਣੀ ਨਹੀਂ ਹੈਗਾ ਮਾਂ।
ਹਾਂ, ਪਾਣੀ ਲਿਆਵਾਂ, ਪੁੱਛ ਕੇ ਚੀਜ਼ ਦਿੱਤੀ ਜਿਹੇ ਜੀ ਨਾ ਦਿੱਤੀ ਵੀ ਚੁੱਪ ਕਰਕੇ ਅਗਲੇ ਨੂੰ ਤੂੰ ਰਾਮ ਸਲਾਮ ਕਰ, ਚੁੱਪ ਕਰਕੇ ਤੂੰ ਚਾਹ ਦੀ ਘੁੱਟ ਧਰ ਲਾ।
ਹੂੰ।
ਜੇ ਪਿਆਉਣੀ ਆ ਆਪਾਂ ਚਾਹ, ਤੂੰ ਜਰਕ ਦੇ ਪਤਾ ਕੀ ਲੱਗ ਜੇ ਕਿਸੇ ਨੇ ਵੀ ਕਰੀ ਪਈ ਸੀ ਕਿ ਇਹਨੇ ਬਣਾਈ ਹੈ ਤੁਰਤ।
ਆ ਪੜਕਦੇ ਨੇ। ਹਾਂ ਹਾਂ, ਆ ਦੇਖ ਲੈ, ਪੜਕਦੇ ਨੇ ਕਹਿਤਾ ਕਦੋਂ ਜਾਵੇਂਗੀ ਭੈਣੇ, ਇੱਕ ਧੱਕੇ ਮਾਰ ਕੇ ਨਹੀਂ ਕੱਢਦੀ ਮਾਂ। ਮੇਰੇ ਤਾਂ ਮਨ ਖਰਾਬ ਹੋ ਜਾਂਦਾ, ਮੇਰਾ ਤਾਂ ਇੰਝ ਹੀ ਕਰਦਾ ਨਾ ਚੱਕ ਕੇ ਬੈਠ ਜਾ, ਮੈਂ ਬਾਹਰ ਜਾ ਕੀ ਆ ਉਰੇ, ਜਦੋਂ ਭਰਜਾਈ ਵੀ ਧੱਕੇ ਮਾਰਦੀ ਆ ਮੈਨੂੰ।
ਤੂੰ ਇਹਦੇ ਵਾਸਤੇ ਕਰ ਰਹਿਣਾਗਾ, ਤੂੰ ਮੇਰੇ ਵਾਸਤੇ ਰਹਿਣਾਗਾ।
ਨਾ ਮੈਂ ਭਾਈ ਨੂੰ ਦੱਸਣ ਜੋਕਰੀਆਂ ਵੀ ਵੀਰੇ ਤੜਕੀ ਚ ਪੜਕਦੇ ਨੇ ਕਹਤਾ ਭੈਣੇ ਕਦੋਂ ਜਾਵੇਂਗੀ।
ਆਖੀ ਜਾਣ ਦੇ, ਐ ਮੇਰਾ ਤੂੰ ਰੋਇਆ ਕਰ, ਕੋਈ ਨੀ, ਜਿੰਨਾ ਚਿਰ ਮੈਂ ਬੈਠੀ ਆ ਨਾ ਸਾਰੇ ਰਾਹ ਖੁੱਲੇ ਆ ਤੈਨੂੰ, ਮੌਜ ਨਾਲ ਦੜਾਂਦੀ ਆਇਆ ਕਰ। ਜਿੱਦੇ ਭਾਈ ਮੈਂ ਆਪ ਅੱਖਾਂ ਮੀਚ ਗਈ, ਉਹਦੇ ਜਿਹੇ ਜਿਹੇ ਤੇਰੇ ਨਾਲ ਵਰਤਣ ਗਏ ਜੇ ਤੂੰ ਵਰਤ ਲਈ ਇਹਨਾਂ ਨਾਲ।
ਮਾਂ ਤੇਰੇ ਨਾਲ ਹੀ ਆ, ਜੇ ਮੇਰਾ ਪਿਓ ਹੁੰਦਾ ਨਾ ਅੱਜ ਮੈਨੂੰ ਜਮੀ ਨਹੀਂ ਇਹ ਕਹਿੰਦੀ ਤੀ। ਹੁਣ ਤੇ ਜਦੋਂ ਪਿਓ ਮੇਰਾ ਪਿਓ ਮੁੱਕ ਗਿਆ ਮਾਂ, ਤੇਰਾ ਵੀ ਮਾਣ ਘਟ ਗਿਆ ਇਸ ਘਰ 'ਚ। ਇਹ ਵੀ ਐਂ ਸੋਚਦੀ ਵੀ ਕੱਲੀ ਆ, ਇਹ ਵਗ ਜੂਗੀ। ਚੱਲ।
ਮੈਂ ਤਾਂ ਕੱਲੀ ਬਥੇਰੀ ਹੈਗੀ, ਮੈਂ ਨੀ ਇਹਨਾਂ ਨੂੰ ਗੋਲਦੀ, ਮੈਂ ਤਾਂ ਸਿੱਤਰ ਨਾ ਇਹਨਾਂ ਨਾਲ ਲਾ ਕੇ ਰੱਖਦੀ ਸਾਰਾ ਦਿਨ।
ਚੱਲ ਮਾਂ, ਤੂੰ ਨਾ ਬੋਲਿਆ ਕਰ, ਚੁੱਪ ਕਰ ਜਾ ਕਰ, ਬਲੱਡ ਬਾਜੂ। ਤੂੰ ਬੈਠ ਉਰੇ ਨਾ, ਮੈਂ ਲਿਆਉਣੀ ਚਾਹ ਦੀ ਘੁੱਟ ਬਣਾ ਕੇ, ਉਹ ਤਾਂ ਦੇ ਹੀ ਬੈਠੀ ਆ ਤੈਨੂੰ ਦੇਖਣ ਨੂੰ।
ਚੱਲ ਕੋਈ ਨੀ, ਬਣਾ ਲਿਆ ਘੁੱਟ ਚਾਹ ਦੀ, ਹਜੇ ਰੋਟੀ ਨੀ ਬਣਾਈ ਉਹਨੇ।
ਚੰਗਾ ਚੰਗਾ ਮਾਂ, ਚੰਗਾ, ਕੋਈ ਨਾ ਮਾਂ, ਕੋਈ ਨਾ।